ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਜੀ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਜਿਹੜੀ jod wali baju ਹੁੰਦੀ ਆ, ਉਹਦੀ ਕਿੱਦਾਂ ਕਟਾਈ ਕਰੀਦੀ ਆ ਤੇ ਉਹਦਾ ਜਿਹੜਾ ਮੋਢਾ ਘੱਟ ਹੁੰਦਾ ਉਹਨੂੰ ਕਿੱਦਾਂ ਪੂਰਾ ਕਰੀਦਾ ਵਾ। ਵੀਡੀਓ ਪੂਰੀ ਧਿਆਨ ਨਾਲ ਦੇਖਣਾ। ਇਹ ਦੇਖੋ, ਪਹਿਲਾਂ ਬਾਜੂ ਆਪਾਂ ਇੱਦਾਂ ਕਰਕੇ ਕਟਿੰਗ ਕਰ ਲੈਣੀ ਆ। ਪੀਸ ਦੋ ਰੱਖੇ ਆਪਾਂ, ਪੌਣੀ ਬਾਜੂ ਹੈ, 17 ਇੰਚ ਬਾਜੂ ਸਾਨੂੰ ਤਿਆਰ ਚਾਹੀਦੀ ਹੈ। ਅੱਗੇ ਆਪਾਂ ਮਾਰਜਨ ਰੱਖ ਲੈਣਾ ਤਰਪਾਈ ਦਾ ਤੇ ਪਿੱਛੇ ਮਾਰਜਨ ਸਿਲਾਈ ਦਾ ਰੱਖ ਕੇ 17 ਇੰਚ ਤਿਆਰ ਹੈ। ਇਹ ਦੇਖੋ, ਚਾਹੀਦੀ ਸਾਨੂੰ। ਇਹਦਾ ਮੋਢਾ ਹੈ ਹੁਣ 7 ਇੰਚ ਤੇ ਸਾਨੂੰ ਮੋਢਾ ਚਾਹੀਦਾ 9.5, ਤੇ ਉਹਦੇ ਕਰਕੇ ਸਾਨੂੰ ਇਹ ਸਾਡਾ ਮੋਢਾ ਘੱਟ ਨਿਕਲਦਾ ਸੀ ਤੇ ਇਸ ਕਰਕੇ ਸਾਨੂੰ ਇਹ 'ਚ ਦੋ ਜੋੜ ਪਾਉਣੇ ਪੈਣੇ ਨੇ ਬਾਜੂ 'ਤੇ। ਇਹ ਦੇਖੋ, ਕੱਪੜਾ ਜਿਹੜੀਆਂ ਜੇ ਤੇ ਫਲਾਵਰ ਉੱਪਰਲੇ ਮੂੰਹ ਹੋਣ ਬਾਜੂ ਦੇ ਉੱਪਰ ਨੇ, ਤੇ ਜਿਹੜੇ ਧਿਆਨ ਰੱਖਿਓ ਕਿ ਜੋੜ ਦੇ ਵੀ ਮੂੰਹ ਉੱਪਰ ਨੂੰ ਹੋਣੇ ਚਾਹੀਦੇ ਨੇ। ਜੇ ਥੱਲੇ ਨੂੰ ਮੂੰਹ ਹੋਣ ਤੇ ਥੱਲੇ ਨੂੰ ਰੱਖਣੇ ਨੇ, ਇਸ ਗੱਲ ਦਾ ਜਰਾ ਧਿਆਨ ਰੱਖਿਓ ਜੋੜ ਪਾਉਣ ਲੱਗਿਆਂ। ਜਿੱਧਰ ਨੂੰ ਫਲਾਵਰ ਦਾ ਮੂੰਹ ਹੋਵੇ ਬਾਜੂ ਦਾ ਤੇ ਜੋੜਾਂ ਦਾ ਮੂੰਹ ਉੱਧਰ ਨੂੰ ਰੱਖਣਾ ਵਾ। ਤੇ ਇਹਨੂੰ ਇੱਦਾਂ ਹੇਠਾਂ ਉੱਤੇ ਆਪਾਂ ਚਾੜ੍ਹ ਲਾਂਗੇ ਸਿਲਾਈ ਦਾ ਮਾਰਜਨ ਰੱਖ ਕੇ। ਦੇਖੋ, ਇਹ ਸਾਡਾ ਮੋਢਾ ਹੁਣ ਇੱਦਾਂ ਕਰਕੇ ਪੂਰਾ ਹੋ ਜਾਊਗਾ। ਇਹਨੂੰ ਇੱਦਾਂ ਕਰਕੇ ਜੇ ਤੁਹਾਨੂੰ ਮੋਢਾ ਘੱਟ ਰੱਖਣਾ ਹੋਵੇ ਤੇ ਫਿਰ ਇੱਦਾਂ ਇਹਨੂੰ ਤੈਅ ਲਾ ਕੇ ਡਬਲ ਫੋਲਡ ਕਰ ਲਓ ਤੇ ਚਾਰ ਜੋੜ ਨਿਕਲ ਆਉਣਗੇ। ਜਿੰਨਾ ਤੁਹਾਨੂੰ 7 ਇੰਚ ਮੋਢਾ ਚਾਹੀਦਾ ਵਾ ਤਾਂ ਅੱਗੇ ਮਾਰਜਨ ਰੱਖਣਾ ਐਕਸਟਰਾ ਵਾ। ਇਹ ਸਾਨੂੰ ਮੋਢਾ ਵੱਡਾ ਚਾਹੀਦਾ, ਇਸ ਕਰਕੇ ਸਾਨੂੰ ਕੱਪੜਾ ਜ਼ਿਆਦਾ ਲੈਣਾ ਪਿਆ ਵਾ। ਇਸੇ ਤਰ੍ਹਾਂ ਆਪਾਂ ਦੂਸਰਾ ਜੋੜ ਵੀ ਰੱਖਾਂਗੇ। ਇਹ ਚਾਰ ਜੋੜ ਨਿਕਲਣੇ ਨੇ, ਦੋ ਬਾਜੂ ਦੇ ਚਾਰ ਜੋੜ, ਇੱਕ ਬਾਜੂ ਨੂੰ ਦੋ ਜੋੜ ਪੈਣੇ ਨੇ। ਤੇ ਕਈ jod ਵਾਲੀਆਂ ਬਾਜੂ ਇੱਦਾਂ ਦੀਆਂ ਵੀ ਹੁੰਦੀਆਂ ਜਿੱਥੇ ਇਕੱਲੇ ਦੋ ਜੋੜ ਪੈ ਕੇ ਬਣਦੀਆਂ ਵਾ, ਉਹ ਵੀ ਤੁਹਾਨੂੰ ਦੱਸਾਂਗੇ, ਮੈਨੂੰ ਕਮੈਂਟ ਕਰਕੇ ਦੱਸਿਓ, ਉਹ ਵੀ ਤੁਹਾਨੂੰ ਵੀਡੀਓ ਬਣਾ ਦਾਂਗੇ। ਦੇਖੋ, ਇੱਦਾਂ ਵਿਛਾ ਲੈਣੀ ਆ, ਅੱਗੇ ਜੋੜ ਰੱਖ ਲੈਂਦੇ ਆ। ਤੇ ਜਿਹੜਾ ਆਪਾਂ ਜੋੜ ਬਾਜੂ ਦੇ ਰੱਖੇ ਸੀ, ਆਪਾਂ ਬਿਲਕੁਲ ਬਰਾਬਰ ਨਹੀਂ ਰੱਖੇ, ਉਹ ਥੋੜ੍ਹਾ ਹੇਠਾਂ ਉੱਤੇ ਰੱਖਿਆ ਤਾਂ ਕਿ ਜਿਹਦੀ ਸਿਲਾਈ ਦਾ ਮਾਰਜਨ ਆਪਾਂ ਕੱਢ ਲਿਆ ਵਾ ਜਿਹੜੇ ਜੋੜਾਂ 'ਤੇ ਲਾਉਣਾ ਵਾ। ਇੱਥੋਂ 2.5 ਇੰਚ ਰੱਖ ਲਾਂਗੇ ਇੱਥੋਂ, ਤੇ ਇੱਥੋਂ ਵੀ ਆਪਾਂ 2.5 2.75 ਇੰਚ ਰੱਖ ਲਾਂਗੇ। ਤੇ ਉਹਨੂੰ ਥੱਲੇ ਕਰਕੇ ਕਟਾਈ ਪਾ ਦੇਣੀ ਆ। ਇਹਨੂੰ ਪਹਿਲਾਂ ਤਾਂ ਨਿਸ਼ਾਨ ਲਗਾ ਲਾਂਗੇ ਬਰਾਬਰ।
ਆਹ ਦੇਖੋ, ਜਿਹੜਾ ਆਪਾਂ 2.5 ਇੰਚ ਪਿੱਛੋਂ ਰੱਖਿਆ ਸੀ, ਉੱਥੋਂ ਇੱਦਾਂ ਰੱਖ ਕੇ ਸਿੱਧਾ ਤੇ ਥੱਲੇ ਨੂੰ ਉਹਨੂੰ ਆਪਾਂ ਡਾਊਨ ਕਰ ਦੇਣਾ। 2.5 ਜਾਂ 2.75 ਇੰਚ ਤੱਕ ਤੁਸੀਂ ਡਾਊਨ ਕਰ ਦੇਣਾ ਵਾ। ਇੱਦਾਂ ਕਰਕੇ ਤੁਸੀਂ ਸ਼ੇਪ ਦੇ ਦੇਣੀ ਆ। ਅੱਗੇ ਤੁਸੀਂ ਜ਼ਰੂਰ ਧਿਆਨ ਰੱਖਿਓ, ਅੱਗੇ ਮਾਰਜਨ ਰੱਖ ਲੈਣਾ। ਜਿੰਨਾ ਤੁਹਾਡਾ ਮੋਢਾ ਹੋਵੇ, 9 ਇੰਚ ਹੋਵੇ, 8 ਇੰਚ ਹੋਵੇ, ਉਹ ਤੋਂ 1.5 ਇੰਚ ਐਕਸਟਰਾ ਮਾਰਜਨ ਤੁਸੀਂ ਰੱਖ ਲੈਣਾ। ਮਾਰਜਨ ਰੱਖਣਾ ਹੁੰਦਾ, ਕੱਲ੍ਹ ਨੂੰ ਤੁਸੀਂ ਮੋਢਾ ਜਾਂ ਬਾਜੂ ਦਾ ਮੋਢਾ ਖੋਲ੍ਹਣਾ ਹੋਵੇ, ਉਹ 'ਚ ਤੁਹਾਨੂੰ ਦਿੱਕਤ ਨਹੀਂ ਆਵੇਗੀ। ਅੱਗੋਂ ਬਾਜੂ ਦੀ ਮੋਹਰੀ ਆਪਾਂ ਰੱਖ ਲੈਣੀ ਜਿੰਨੀ ਸਾਨੂੰ ਤਿਆਰ ਚਾਹੀਦੀ ਹੈ, ਤੇ ਅੱਗੇ ਮਾਰਜਨ ਰੱਖ ਲੈਣਾ ਇਹਦੇ ਅੱਗੇ ਵੀ। ਮਾਰਜਨ ਤਾਂ ਰੱਖਿਆ ਵਾ ਇੱਥੇ ਵੀ ਤੁਹਾਨੂੰ ਬਾਜੂ ਦੀ ਮੋਹਰੀ ਅੱਗੇ ਖੋਲ੍ਹਣੀ ਪਏ, ਆਰਾਮ ਨਾਲ ਖੁੱਲ੍ਹ ਜੇਗੀ। ਜੇ ਮਾਰਜਨ ਨਾ ਰੱਖੋਗੇ, ਕੱਲ੍ਹ ਨੂੰ ਬਾਜੂ ਕੋਈ ਵੱਡੀ ਕਰਨੀ ਹੋਵੇ ਤਾਂ ਨਹੀਂ ਖੁੱਲ੍ਹ ਪਾਏਗੀ। ਇੱਦਾਂ ਕਰਕੇ ਇਹਨੂੰ ਨਿਸ਼ਾਨ ਲਗਾ ਲੈਣਾ ਵਾ। ਬਾਜੂ ਦੀ ਮੋਹਰੀ 'ਤੇ ਰੱਖ ਕੇ ਥੱਲੇ ਮੋਢੇ 'ਤੇ ਰੱਖਣਾ ਵਾ, ਉਹਨੂੰ ਤਿਰਛਾ ਨਿਸ਼ਾਨ ਲਗਾ ਲੈਣਾ ਜਿੱਥੋਂ ਤੱਕ ਆਉਂਦਾ ਵਾ। ਆਹ ਦੇਖੋ, ਆਪਾਂ ਕਟਿੰਗ ਕਰਤਾ ਮੋਢਾ। ਆਹ ਦੇਖੋ, ਤੁਹਾਨੂੰ ਦੱਸਣਾ, ਇੱਦਾਂ ਹੇਠਾਂ ਉੱਪਰ ਰੱਖਣਾ ਵਾ ਸਿਲਾਈ ਦਾ ਜੋੜ, ਜਿਹੜਾ ਸਿਲਾਈ ਦਾ ਮਾਰਜਨ ਨਿਕਲ ਜਾਊਗਾ ਬਾਜੂ ਦਾ ਜੋੜ। ਤੇ ਬਾਕੀ ਇਹ ਕਟਿੰਗ ਕਰ ਦੇਣਾ ਆਪਾਂ ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਤਿਰਛਾ ਵਾਧੂ ਕੱਪੜਾ। ਆਹ ਦੇਖੋ, ਕਟਿੰਗ ਕਰਤਾ ਵਾ। ਇਹ ਸਾਡੀ ਹੁਣ ਬਾਜੂ ਇੱਦਾਂ ਨਿਕਲ ਗਈ ਹੈ ਤੇ ਮੋਢਾ ਵੀ ਸਾਡਾ ਪੂਰਾ ਹੋ ਗਿਆ, ਅੱਗੇ ਮਾਰਜਨ ਵੀ ਰੱਖਿਆ ਗਿਆ ਵਾ। ਇਸੇ ਤਰ੍ਹਾਂ ਜਿਹੜੇ ਬਾਜੂ ਦੇ ਜੋੜ ਹੁੰਦੇ ਆ, ਇਹ ਕਟਿੰਗ ਕਰੀਦੇ ਆ। ਇਹ ਦੋ ਜੋੜਾਂ ਵਾਲੀ ਬਾਜੂ ਦੀ ਕਟਿੰਗ ਦੱਸੀ ਆ। ਸਾਨੂੰ ਕਮੈਂਟ ਕਰੋ ਜੇ ਕੁਛ ਨਾ ਪਤਾ ਲੱਗਦਾ ਹੋਵੇ। ਤੇ ਬਾਜੂ ਦਾ ਜਿਹੜਾ ਮੋਢਾ ਕਿੱਦਾਂ ਕਟਿੰਗ ਕਰੀਦਾ, ਉਹ ਵੀ ਤੁਹਾਨੂੰ ਦੱਸਾਂਗੇ ਵੀਡੀਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਪਲੀਜ਼ ਸਪੋਰਟ ਕਰੋ। ਆਹ ਦੇਖੋ, ਤੁਹਾਨੂੰ ਮੈਂ ਲਾ ਕੇ ਦੱਸਣਾ ਨੂੰ, ਇੱਦਾਂ ਕਰਕੇ ਸਿਲਾਈ ਲਾਵਾਂਗੇ ਤੇ ਇਹ ਬਾਜੂ ਦਾ ਜੋੜ ਜਿਹੜਾ ਇੱਧਰਲੀ ਸਾਈਡ ਇੱਦਾਂ ਆ ਜਾਣਾ ਵਾ। ਤੇ ਦੂਜੇ ਪੰਨੇ ਜਿਹੜਾ ਵਾ, ਇੱਕ ਘੱਟ ਜਿਹੜਾ ਵੱਧ ਵਾਲਾ ਜੋੜ ਹੁੰਦਾ ਵਾ, ਇੱਕ ਆਹ ਘੱਟ ਵਾਲਾ ਪੰਨਾ ਵਾ, ਇਹ ਵੱਧ ਵਾਲਾ ਵਾ। ਤੇ ਜਿਹੜਾ ਵੱਧ ਵਾਲਾ ਹੁੰਦਾ ਵਾ, ਇਹ ਤੁਹਾਨੂੰ ਦੱਸ ਦੇਣਾ, ਆਹ ਵੱਧ ਵਾਲਾ ਆਹ ਵਾਲਾ ਵਾ, ਜਿਹੜਾ ਵੱਧ ਵਾਲਾ ਹੁੰਦਾ ਵਾ, ਉਹ ਤੁਸੀਂ ਲਾਣਾ ਉੱਧਰ ਨੂੰ, ਤੁਹਾਨੂੰ ਆਪੇ ਪਤਾ ਲੱਗ ਜੂ, ਕਟਾਈ ਉਹਦੀ ਸ਼ੇਪ ਹੀ ਬਿਲਕੁਲ ਸਹੀ ਆ ਜਾਏਗੀ। ਇੱਦਾਂ ਕਰਕੇ ਸਿਲਾਈ ਤੁਸੀਂ ਲਗਾਵੋਗੇ ਤੇ ਇੱਦਾਂ ਕਰਕੇ ਖੁੱਲ੍ਹ ਜੂਗਾ। ਇਹ ਇੱਦਾਂ ਕਰਕੇ ਬਾਜੂ ਸਾਡੀ ਜਿਹੜੀ ਤਿਆਰ ਹੋ ਜਾਏਗੀ, jod wali baju, ਜਿੰਨਾ ਮੋਢਾ ਸਾਡਾ ਪੂਰਾ ਹੋ ਜੂਗਾ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।